ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਠੀਕ ਠਾਕ ਹੋ? ਮਿਲਦੇ ਆਂ ਜੀ ਨਵੇਂ ਵਲੌਗ ਦੇ ਵਿੱਚ। ਅੱਜ ਤਾਏ ਦੀ ਕਣਕ ਕੁਣਕ ਵਢਾਈ ਸੀਗੀ ਤੇ ਉਹਨੇ ਸਾਡੀ ਜਾਨ ਲੈਣੀ ਬਹੁਤ ਕੀਤੀ ਸੀਗੀ। ਸੋ ਕੰਬਾਈਨ ਰਾਹ 'ਚੋਂ ਬੜੀ ਔਖੀ ਕੱਢੀ ਐ। ਗੱਭੇ ਟਰਾਲੀਆਂ ਟਰੂਲੀਆਂ ਲੱਗੀਆਂ ਸੀਗੀਆਂ, ਉਹ ਪਹਿਲਾਂ ਸਾਈਡ ਤੇ ਕੀਤੀਆਂ ਤੇ ਵਢਾਤੀ ਕਣਕ, ਵਿੱਚ ਗੱਲਾਂ ਬਾਤਾਂ ਵੀ ਮਾਰੀਆਂ। ਸੋ ਜੋ ਵੀ ਕੀਤਾ ਆ ਉਹ ਤੁਹਾਨੂੰ ਦਿਖਾਤਾ ਆ ਤੇ ਹੁਣ ਤੁਸੀਂ ਵੇਖਿਓ ਵਲੌਗ ਦੇ ਵਿੱਚ। ਸੋ ਜੇ ਵਧੀਆ ਲੱਗਿਆ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚਲ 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 ਚਲ। ਹਾਂ ਹਾਂ, ਗੁੱਲੀਆਂ ਪਾ। ਆ ਫੜ ਓਏ, ਮੈਂ ਪਾਉਣਾ। ਆ ਫੜ, ਫੜਾ ਦੇ ਮੈਨੂੰ। ਜਸਕਰਨ ਜੀ, ਜਸਕਰਨ ਜੀ ਕਰ ਰਹੇ ਨੇ, ਹੁੱਕ ਪਵਾ ਰਹੇ ਨੇ।
ਸਾਨੀ ਜੀ, ਤੁਸੀਂ ਵੀ ਬੋਲੋ ਕੁਛ, ਤੁਸੀਂ ਤਾਂ ਮੂੰਹ ਵੱਟ ਕੇ ਬੰਨ੍ਹੇ ਆ।
ਸਤਿ ਸ਼੍ਰੀ ਅਕਾਲ ਜੀ।
ਅੱਗੇ ਕੀ ਕਹਿਣਾ ਚਾਹੁੰਦੇ?
ਕੁਝ ਨਹੀਂ ਕਹਿਣਾ ਚਾਹੁੰਦਾ।
ਸਤਿ ਸ੍ਰੀ ਅਕਾਲ। ਹੋਰ ਸੁਣਾਓ, ਕਿ ਸਾਰੇ ਠੀਕ ਠਾਕ ਹੋ ਕੁਛ?
ਸਾਰੇ ਠੀਕ ਠਾਕ ਜੀ।
ਹਾਂ, ਐਦਾਂ ਬਣਦੀ ਗੱਲ। ਕਿਆ ਕਿੱਦਾਂ ਦੀ ਲੱਗੀ ਆ ਸਾਨੂੰ ਵੀਡੀਓ, ਤੁਸੀਂ ਦੱਸਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।
ਚਾਚਾ ਤੇਰਾ ਬੁਲਾਉਣ ਡਿਆ ਉੱਧਰ।
ਨਹੀਂ, ਜੇ ਸਾਡੀ ਵੀਡੀਓ ਵਧੀਆ ਲੱਗੀ ਹੋਵੇ।
ਚਾਚਾ ਤੇਰਾ ਬੁਲਾਉਣ।
ਪਿੰਨਾਂ ਪਈਆਂ ਹੋਣੀਆਂ ਤੇ ਜਸਕਰਨ ਦੀਆਂ।
ਪਿੰਨ ਮੈਂ ਇੱਕ ਲਿਆਂਦੀ ਯਾਰ।
ਬਾਕੀ ਦੋ ਤਿੰਨ ਵੀ ਉੱਧਰ ਹੀ ਹੋਣੀਆਂ।
ਉਹ ਵੀ ਆ।
ਲਿਆਉਣਾ।
ਜਾ ਫੜ ਕੇ ਲਿਆ।
ਚੱਲ ਜਸਕਰਨ, ਕਿੱਦਾਂ ਹੁਣ? ਖੁਸ਼ ਹੋ ਗਿਆ, ਕਣਕ ਵਢਾਉਣ ਲੱਗੀ ਆ ਤੇ ਜਸਕਰਨ।
ਜਨਮ ਦਿਨ ਅੱਜ ਆਪਾਂ ਭੰਗੜਾ ਪਾਉਣਾ ਏ ਸੋਹਣਿਆ।
ਕਿੱਦਾਂ?
ਉਸਤਾਦ ਜੀ, ਕਰ ਦੋ ਹੱਥ ਖੜਾ। ਉਹ ਉਸਤਾਦ ਨੇ ਵੀ ਹੱਥ ਖੜਾ ਕਰਤਾ ਐ।
ਉਸਤਾਦ।
ਬਾਕੀ ਤੁਹਾਨੂੰ ਦੱਸਦੇ ਆਂ, ਇੰਜੋਏ ਕਰਨਾ ਹੈ ਤੱਕ ਉਸਤਾਦ ਦਾ ਜਨਮ ਦਿਨ। ਫੇਰ ਤੁਹਾਨੂੰ ਦੱਸਦੇ ਭੰਗੜਾ ਕਿੱਦਾਂ ਪਾਈਦਾ।
ਕੀ ਇੰਜੋਏ ਕਰਨਾ ਅੱਜ? ਅੱਜ ਕੀ ਇੰਜੋਏ ਕਰਨਾ?
ਇੰਜੋਏ ਇਦਾਂ ਹੀ ਖਾਣ ਪੀਣ ਦਾ ਅਰੇਂਜਮੈਂਟ ਕਰਨਾ ਪੂਰਾ।
ਅਰੇਂਜਮੈਂਟ। ਕੀ ਖਾਏਂਗਾ ਤੇ ਕੀ ਪੀਏਂਗਾ ਅੱਜ?
ਅੱਜ ਪੀਣਾ ਜੂਸ।
ਨਹੀਂ, ਜੂਸ ਨਹੀਂ, ਜਿਹੜਾ ਅਸਲੀ ਜੂਸ ਉਹ ਦੱਸ ਨਾ।
ਅਸਲੀ ਜੂਸ ਨਹੀਂ ਪੀਦਾ।
ਨਹੀਂ ਪੀਣਾ ਯਾਰ।
ਕਿਹਨੇ ਪੀਣਾ?
ਤੂੰ।
ਮੈਂ ਨੀ ਪੀਣਾ।
ਬੱਕਰਾ ਖਾਣਾ?
ਬੱਕਰਾ ਖਾਵਾਂਗੇ।
ਨਾਲ ਤੂੰ ਸਟੈਪ ਤੇ ਚੱਕ ਦੇ, ਜਿਹੜਾ ਪਹਿਲਾਂ ਚੱਕਣੇ, ਇੱਕ ਚੱਕ ਦੇ। ਜਿਹੜਾ ਜਿਹੜਾ ਮਰਜ਼ੀ।
ਓਏ ਵੈਲੀਆਂ ਨੇ ਪਾਉਣੇ ਆ ਪਟਾਕੇ ਸੋਹਣੀਏ, ਤੇਰੇ ਵਰਗੀ ਨੂੰ ਇੱਕ ਹੋਰ ਨਹੀਂ ਲੱਭਣੀ।
ਫੇਰ ਜਸਕਰਨ ਫੇਰ। ਭਰਾ ਨਹੀਂ ਮੇਰਾ।
ਚੱਲ ਕਹਿ ਦੇ ਯਾਰ, ਕਰ ਦੇ ਯਾਰ।
ਪਹਿਲਾਂ ਤੂੰ ਤਾਂ ਕਹਿ ਇੱਕ ਵਾਰੀ, ਵਲੌਗ ਤੁਹਾਨੂੰ ਵਧੀਆ ਲੱਗਿਆ ਤੇ ਲਾਈਕ।
ਕਹਿ ਓਏ ਇੱਕ ਜੇ ਵਲੌਗ ਜਸਕਰਨ ਦਾ।
ਤੁਹਾਨੂੰ ਵਲੌਗ ਵਧੀਆ ਲੱਗਿਆ ਕਮੈਂਟ ਜ਼ਰੂਰ ਕਰਿਓ।
ਹਾਂ।
ਲਾਈਕ, ਕਮੈਂਟ, ਮਿੰਟ ਕੀ ਹੁੰਦਾ ਓਏ? ਦੁਬਾਰਾ ਬੋਲ।
ਚੱਲ ਜਸਕਰਨ।
ਗੱਲ ਨਹੀਂ ਬਣੀ।
ਚੱਲ ਜਸਕਰਨ, ਕਰ ਦੇ ਮਾੜਾ ਜਿਹਾ।
ਭੈਣ ਚੋਦ ਕੁੜੀਆਂ ਦੇ ਕਰ।
ਚੱਲ ਕਰ ਦੇ ਮਾੜਾ ਜਿਹਾ।
ਪਹਿਲੇ ਲਲਕਾਰੇ ਨਾਲ ਮੇਰੀ।
ਓਏ।
ਦੂਜੇ ਲਲਕਾਰੇ ਉਸਤਾਦ ਭੰਗੜਾ ਪਾਉਣ ਲੱਗ ਪਿਆ। ਤੀਜੇ ਲਲਕਾਰੇ ਨਾਲ ਤੇਰਾ ਲੈ ਕੇ ਤੈਨੂੰ ਆਣ ਕੇ ਭਾਈ ਦਲਾਲ ਪੱਟਿਆ, ਮੁੰਡਾ ਪੱਟਿਆ, ਪੱਟਿਆ ਸ਼ਰਾਬ ਨਾਲ ਰੱਜਿਆ, ਪੱਟਿਆ।
ਗਾਣੇ ਦਾ ਕੱਢ ਜਲੂਸ ਦਿੱਤਾ ਨੇ। ਚਲੋ ਮਿਲਦੇ ਆ ਜੀ।
ਏ, ਜੱਟ ਆ ਰਿਹਾ, ਧਾਮੀ ਸਾਹਿਬ ਆ ਰਹੇ ਸਾਡੇ, ਧਾਮੀ ਸਾਹਿਬ, ਧਾਮੀ ਸਾਹਿਬ ਜਿੰਦਾਬਾਦ।
ਲਓ ਜੀ, ਸਾਡੇ ਧਾਮੀ ਸਾਹਿਬ ਆ ਗਏ ਨੇ, ਚਾਚਾ ਜੀ, ਜਿਹਨੂੰ ਕਹਿੰਦੇ ਚਾਚਾ ਜੀ। ਆਹ ਸਾਡੇ ਬਲੋਕਰ ਸਾਹਿਬ, ਆਹ ਸਾਡੇ ਉਸਤਾਦ ਜੀ। ਉਸਤਾਦ ਜੀ ਅਜੇ ਪੂਰੇ ਠੰਡ ਚ ਆ, ਪੂਰੇ ਡਿੱਟੋ ਓਕੇ, ਜਿਹਨੂੰ ਕਹਿੰਦੇ ਓਕੇ ਰਿਪੋਰਟ। ਸਣੀ ਜੀ, ਤੁਸੀਂ ਕੁਛ ਕਹਿਣਾ ਚਾਹੁੰਦੇ ਆ? ਬੱਲੇ, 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 ਬੱਲੇ। ਬੱਲਾ ਬੱਲਾ ਹੋ ਗਈ ਐ, ਥੱਲੇ ਥੱਲੇ ਹੋ ਗਈ ਐ। ਓਏ, ਕੰਬਾਈਨ ਕਿੱਥੇ ਤੱਕ ਪਹੁੰਚ ਗਈ? ਘੁਮਾ ਦਿਓ, ਘੁਮਾ ਦਿਓ, ਘੁਮਾ ਦਿਓ, ਘੁਮਾ ਦਿਓ। ਐ ਮਾਮਾ ਜੀ, ਤੁਸੀਂ ਕਹਿਣਾ ਚਾਹੁੰਦੇ ਵੀਡੀਓ 'ਚ? ਕੰਬਾਈਨ ਕਾ ਆ ਗਈ ਆ ਹੁਣ।
ਕੰਬਾਈਨ ਤੇ ਆ ਗਈ ਆ।
ਹਾਂ।
ਪਰ ਹੁਣ ਇਹ ਟਰਾਲੀਆਂ ਮਾਂ ਉਧਰ ਉਧਰ ਨਹੀਂ ਹੋਣ ਡਈਆਂ।
ਆਹੋ।
ਯਾਰ, ਇੱਥੋਂ ਲੰਘ ਜਾਣੀ ਆ। ਉਹਨੂੰ ਕਹ ਲਿਆ ਤਾਂ ਸਹੀ।
ਲੰਘ ਜਾਣੀ ਯਾਰ, ਇੰਨੀ ਜਗ੍ਹਾ ਆ।
ਇੱਥੋਂ ਲੰਘ ਜਾਣੀ ਆ।
ਲੰਘ ਜਾਣੀ, ਲੰਘ ਜਾਣੀ ਆ।
ਲਿਆ ਸਹੀ, ਲਿਆ ਸਹੀ ਗਾਂਹ।
ਲੋ ਜੀ, ਸਾਡਾ ਬਲੋਕਰ ਸਾਹਿਬ। ਕੰਬਾਈਨ ਸਾਡੀ ਉਹ ਆ ਗਈ ਆ ਉਹਦੇ। ਮਾਮਾ, ਇਹਨਾਂ ਕਾ ਆਉਣ ਦੋ, ਆਉਣ ਦੋ।
ਲੰਘ ਜਾਣੀ, ਇੱਕ ਮਿੰਟ ਰੁਕ ਜਾ।
ਲੰਘ ਜਾਣੀ, ਲੰਘ ਜਾਣੀ।
ਇਹਦੇ ਆਪ ਨੂੰ ਤੇ ਰਾਹ ਇਹ ਤਾਂ ਉਦਾਂ ਹੀ ਘਾਹ ਜਿਹਾ ਹੀ ਆ।
ਆ ਗਈ ਕੰਬਾਈਨ। ਵੀਡੀਓ ਬਣਾਉਂਦੇ ਆ ਬਲੋਕਰ ਸਾਹਿਬ। ਗਿੱਲ ਜੀ, ਤੁਸੀਂ ਕੀ ਕਹਿਣਾ ਚਾਹੁੰਦੇ? ਕੰਬਾਈਨ ਆ ਗਈ ਅੱਗੇ, ਹੁਣ ਕੀ ਕੀਤਾ ਜਾਵੇ? ਸਿੱਧੂ ਮੂਸੇਵਾਲਾ ਹੋਤਾ ਹੈ ਬਲੈਕ ਡੈਡ। ਹੁਣ ਵੜ ਜਾਣੀ ਕੰਬਾਈਨ।
ਆਉਂਦੇ। ਉਹ ਸਾਰਾ ਸੂਆ ਹੀ ਆ ਪਾਣੀ ਜਿਹਾ, ਇੱਧਰ ਚੱਲ ਪਿਆ ਨਾ ਪਾਣੀ। ਕੱਢ ਦੇ, ਕੱਢ ਦੇ, ਕੱਢ ਦੇ।
ਲੈ ਵੀ ਤਾਏ ਨੇ ਵੀ ਭੈਣ ਚੋਦ ਆਪਣਾ ਕੰਮ ਨਿਬੇੜਤਾ ਹੈ। ਭੁੜਕਦਾ ਬੜਾ ਈ ਹਨਾ।
ਉਹਦੇ ਕਰਨ ਕੀ ਡਿਆ ਇੱਥੇ, ਕਿੰਨੇ ਡਿੱਗ ਜਾਣਾ ਹੁਣ, ਇਹਨੂੰ ਚੱਕਰ ਆਉਣ ਵਾਲਾ ਹੀ ਆ।
ਚੱਲ ਚੱਲ ਸਾਲਾ। ਲੈ ਵੀ ਕਿੰਨੀ ਪੈਲੀ ਸਾਬੀ ਇੱਥੇ ਦੀ?
6-7 ਕਨਾਲ। ਕਿੱਦਾਂ ਦੀ ਪੈਲੀ ਵੇਚ ਕੇ ਆ ਕੇ ਹਾਲ ਵਾਲੀ ਛੱਪੜ ਆ, ਇੱਧਰ ਰਾਹ ਨਾ ਕੋਈ ਕਿਹੜਾ। ਉਹਨੂੰ ਚਾਰ ਚੁਫੇਰੇ ਪੈਲੀ ਨੂੰ ਰਾਹ ਲੱਗਦਾ ਸੀ ਉੱਥੇ।
ਹਾਂ, ਉਹ ਨਾਲ ਦਾ ਖੱਤਾ ਸੀ।
ਨਾਲ ਦਾ ਖੱਤਾ।
ਇੱਥੇ ਭੈਣ ਸੋ
ਭਾਵੇਂ ਗੰਨਾ ਬੀਜ ਉੱਥੇ, ਜੋ ਮਰਜ਼ੀ ਬੀਜ।
ਉਹ ਵੇਚ ਗਿਆ, ਸੋਲਰ ਵਾਲੀ ਵੇਚ ਗਿਆ।
ਆਹੋ।
ਸੋਲਰ ਵਾਲੀ।
ਐਵੇਂ ਵੀ ਹੁੰਦਾ।
ਓਏ ਆ ਜਾ, ਆ ਜਾ। ਉੱਤੀ ਭੈਣ ਤੇਰੀ ਨੂੰ। ਹੋਰ ਖਿੱਚ ਕੇ, ਹੋਰ ਖਿੱਚ ਕੇ। ਸਾਲਿਆ ਬੜੀ ਦੌੜ ਆ ਉਹ ਤੇਰੀ।
ਯਾਰ ਉੱਥੇ ਕੱਢੀ ਐ।
ਦਿਖਾ ਦੇ ਨੱਚ ਕੇ ਅੱਜ।
ਸਾਹ ਲੈ ਲੈਣ ਦੇ।
ਸਾਹ ਲੈ ਲੈਣ ਦੇ ਬੰਦੇ।
ਪਾਣੀ ਦੇ, ਆ ਲੈ ਪਾਣੀ ਪੀ।
ਪਾਣੀ ਨਹੀਂ ਪੀਦਾ ਚਾਹੀਦਾ ਸਾਹ। ਮਨਾ ਕੀਤਾ ਫੌਜੀਆਂ ਨੇ।
ਸੱਚੀ ਕਹਿ ਭਲਾ ਓਏ। ਤੈਨੂੰ ਕੀ ਪਤਾ ਫੁੱਦੂਆ, ਮਰਦ ਦੇਖਦੇ ਕਿ ਭਰਤੀਆਂ।
ਪਹਿਲਾਂ 4 ਸਾਲ ਨਾ ਭਰਤੀ ਹੁੰਦੇ ਆ, ਤੇਰਾ ਭਰਾ ਭਰਤੀ ਹੋਣਾ ਸੀ। ਸਾਲ ਚ ਫੁੱਦੂ ਨੌਕਰੀ ਭੈਣ ਤੂੰ, ਇਹ ਨਹੀਂ ਫਾਇਦਾ। ਜੇ ਭਰਤੀ ਹੋਣਾ ਹੀ ਮੈਂ।
ਆਪੇ ਨਹੀਂ ਹੋਇਆ ਉਹ।
4 ਸਾਲ ਕਰਕੇ ਛੱਡਤੀ। ਇਹ ਮੇਰੀ ਦੌੜ ਬੜੀ ਸੀ।
ਅਰੇ ਬਾਬੇ ਵਡਭਾਗ ਸਿੰਘ।
ਲਓ ਜੀ, ਵੱਢੀ ਗਈ ਕਣਕ। ਦੇਖੋ ਪੈਂਦੇ ਦਾਣੇ ਟਰਾਲੀ ਦੇ ਵਿੱਚ।
16-17 ਕੁਇੰਟਲ ਆ ਜਾਂਦੇ ਦਾਣੇ ਹਨਾ? 10। ਭਰੀ ਨਹੀਂ ਅਜੇ ਹਨਾ ਬੋਗੀ ਚੰਗੀ ਤਰ੍ਹਾਂ, ਕਿ ਨਹੀਂ? ਕਿ ਭਰ ਗਈ ਆ?
ਅੱਧੀ ਹੋਣੀ, ਅੱਧੀ ਥੋੜੀ ਹੋਣੀ ਹੋਣੀ।
ਬੜਾ ਦਾਣਾ ਨਿਕਲਿਆ ਯਾਰ।
ਲਓ ਜੀ, ਤਾਏ ਦੀ ਕਣਕ ਆਪਾਂ ਵਢਾਤੀ ਆ। ਸੋ ਵਲੌਗ ਇੰਨਾ ਕੁ ਪ੍ਰਵਾਨ ਕਰਿਓ। ਆਪਾਂ ਐਂ ਜੋ ਵੀ ਬਣਾਇਆ ਉਹ ਤੁਹਾਡੇ ਸਾਹਮਣੇ ਪੇਸ਼ ਕਰਤਾ ਆ। ਲਓ ਜੀ, ਦਾਣੇ ਬੋਗੀ 'ਚ ਪੈ ਰਹੇ ਆ ਤੇ 6-7 ਕਨਾਲ ਸੀਗੀ ਕਣਕ, ਸਾਈਡ ਤੇ ਸੀਗਾ ਖੱਤਾ ਤੇ ਵਢਾਤਾ ਆ। ਸੋ ਮਿਲਦੇ ਨਵੇਂ ਵਲੌਗ ਦੇ ਵਿੱਚ ਤੇ ਜੁੜੇ ਰਹੋ ਧਾਮੀ ਵਲੌਗਸ ਦੇ ਨਾਲ। ਕਿਉਂ ਪੈਂਦੇ ਕਿ ਨਹੀਂ ਦਾਣੇ ਬੋਗੀ ਦੇ ਵਿੱਚ, ਜਿੱਦਾਂ ਸੋਨਾ ਪੈਂਦਾ ਆ। ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।